ਕਿੰਨਾ ਸਮਾਂ ਹੋ ਗਿਆ ਇੱਥੇ ਕੰਮ ਕਰਦੇ?
ਮੈਨੂੰ ਚਾਲੀ ਸਾਲ ਹੋ ਗਏ ਜੀ। ਮਹਾਰਾਜ ਦੇ ਚਰਨਾਂ 'ਚ ਬੈਠੇ ਹਾਂ ਬਾਹਰ, ਬੜੀ ਮਹਾਰਾਜ ਦੀ ਕਿਰਪਾ ਸੀ, ਸੱਚੇ ਪਾਤਸ਼ਾਹ ਸ਼ੁਕਰਾਨਾ ਕਰਕੇ ਕੰਮ ਕਰੀਦਾ। ਸ਼ੁਕਰਾਨੇ ਨਾਲ ਬੈਠੇ ਸਵੇਰੇ ਆਈਦਾ ਦਸ ਵਜੇ ਤੋਂ ਲੈ ਕੇ ਤੇ ਰਾਤੀ ਨੌ ਸਵਾ ਨੌ ਵਜੇ ਤੱਕ ਇੱਥੇ ਹੀ ਹੁੰਦਾ ਜੀ।
ਕਦੀ ਮਨ 'ਚ ਆਇਆ ਨਹੀਂ ਕਿ ਨਹੀਂ ਹੁਣ ਕੋਈ ਅ, ਕੰਮ ਕਮਾਈ ਕਰ ਲਈ, ਕੋਈ ਸ਼ੋਰੂਮ ਪਾ ਲਈਏ, ਕੋਈ ਦੁਕਾਨ ਵੱਡੀ ਕਰ ਲਈਏ?
ਮਹਾਰਾਜ ਗੱਲ ਇਸ ਤਰ੍ਹਾਂ ਹੈਗੀ ਹੈ ਜੋ ਬਾਬਾ ਜੀ ਨੇ ਜਿੱਥੇ ਰੱਖਣਾ ਉੱਥੇ ਰਹਿਣਾ ਜੀ। ਮਹਾਰਾਜ ਦੇ ਚਰਨਾਂ ਦੇ ਦ- ਕੋਲ ਬੈਠੇ ਬੜੇ ਆਨੰਦ ਲੈ ਰਹੇ ਆ ਜੀ। ਕੋਈ ਕਿਸੇ ਚੀਜ਼ ਦੀ ਭੁੱਖ ਨਹੀਂ, ਜੋ ਮਿਲਦਾ ਮਹਾਰਾਜ ਦਾ ਸ਼ੁਕਰਾਨਾ ਕਰੀਦਾ ਸੱਚੇ ਪਾਤਸ਼ਾਹ ਦਾ।
ਕਿਹੜਾ ਕਿਹੜਾ ਫਰੂਟ ਤੁਹਾਡੇ ਵੱਲੋਂ ਰੱਖਿਆ ਗਿਆ? ਮੈਂ ਪਾਈਨਐਪਲ ਦੇਖ ਰਿਹਾ, ਹੋਰ ਵੀ ਫਰੂਟ ਪਿਆ ਹੋਇਆ।
ਇਹ ਮਹਾਰਾਜ ਫਰੂਟ ਸਾਰੇ ਹੀ ਹੈਗੇ ਜੇ, ਫਰੂਟ ਚਾਟ ਵੀ ਬਣਾ ਕੇ ਆਏ ਗਿਆ ਦਿਨਾਂ ਦੇ ਵਿੱਚ ਫਰੂਟ ਚਾਟ ਬਣਾਈ ਦੀ ਹੈ ਜੀ, ਤੇ ਪਾਈਨਐਪਲ ਵੀ ਹੁੰਦਾ, ਫਰੂਟ ਚਾਟ ਵੀ ਹੁੰਦੀ ਹੈ। ਵਾਹ, ਇਸ ਲਈ ਸਾਰੇ ਫਰੂਟ ਹੈਗੇ ਆ।
ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸਵੇਰੇ ਸੰਗਤ ਬਹੁਤ ਪਹੁੰਚਦੀ ਹੈ, ਤੁਹਾਡੇ ਕੋਲ ਫਰੂਟ ਖਾਣ ਲਈ ਕਿੰਨੇ ਕੁ ਸੰਗਤ ਪਹੁੰਚਦੀ ਹੈ?
ਠੀਕ ਹੈ, ਦਸ ਸਾਢੇ ਦਸ ਵਜੇ ਜੀ ਮਹਾਰਾਜ ਮੇਰਾ ਕੋਲ ਦਸ ਸਾਢੇ ਦਸ ਵਜੇ ਆ ਜਾਂਦੇ ਲੋਕੀ, ਦਸ ਸਾਢੇ ਦਸ ਖਾਣਾ ਚਾਲੂ ਕਰਦੇ। ਇਸ ਲਈ ਆਈ ਸੇਵਾ ਕਰੀ- ਕੱਟੀ ਕਟਈਆ ਕਰੀਦਾ, ਪਾਈਨਐਪਲ ਛਿੱਲੋ, ਉਹ ਕੱਟੋ, ਸਾਰਾ ਹੀ ਵੈਰਾਈਟੀਆਂ ਕੱਟ ਕਟਾ ਕੇ ਰੱਖੀ ਦੀਆਂ ਸਾਰਾ ਹੀ। ਫੇਰ ਗਾਹਕ ਆਉਂਦਾ ਤੇ ਆਪਾਂ ਦੇਈ ਜਾਂਦੇ ਹਾਂ ਡੱਬੀਆਂ ਬਣਾ ਕੇ। ਛੋਟੀ ਡੱਬੀ ਪੰਜਾਹ ਰੁਪਏ ਦੀ ਹੈਗੀ ਹੈ, ਵੱਡਾ ਡੱਬਾ ਸੌ ਰੁਪਏ ਦਾ।
ਕਦੀ ਕੋਈ ਮੁਸ਼ਕਲ ਤਾਂ ਨਹੀਂ ਆਈ, ਨਹੀਂ ਛੱਡੋ ਅੱਜ ਦੁਕਾਨ ਨਹੀਂ ਲਾਉਂਦੇ, ਰੈਸਟ ਕਰ ਲਈਏ, ਸਰੀਰ ਸਾਥ ਨਹੀਂ ਦੇ ਰਿਹਾ?
ਨਹੀਂ ਮਹਾਰਾਜ, ਸ਼ੁਕਰਾਨਾ ਬੜੇ ਮਹਾਰਾਜ ਦਾ ਜੀ, ਮੇਰੇ ਬ- ਬਿਲਕੁਲ ਐਨ ਰਲੀ ਰਹਿਣਾ ਜੀ। ਸਵੇਰੇ ਜਾਣਾ ਨੌ ਸਵਾ ਨੌ ਵਜੇ ਨਾ, ਦਸ ਸਾਢੇ ਦਸ ਗਿਆਰਾਂ ਵੱਜ ਜਾਂਦੇ ਘਰ। ਸਵੇਰੇ ਪੰਜ ਛੇ ਵਜੇ ਉੱਠ ਕੇ ਫਿਰ ਮੰਡੀ ਜਾਈਦਾ, ਸੌਦਾ ਸੁਦਾ ਲੈ ਕੇ ਫਿਰ ਆਈ। ਮੈਂ ਕਦੀ ਐ ਨਹੀਂ ਸੋਚਿਆ ਕਿ ਮੈਨੂੰ ਇੰਨੇ ਪੈਸਾ ਕੋਈ ਇਸ ਤਰ੍ਹਾਂ ਵੀ ਆਈ ਹੋਵੇ ਤਾਂ ਵੀ ਆਪਾਂ ਕਹਿੰਦੇ ਕੋਈ ਕਹੋ, ਕੋਈ ਗੱਲ ਨਹੀਂ। ਸਤਿਨਾਮ ਵਾਹਿਗੁਰੂ ਜੀ।
ਧੰਨ ਧੰਨ ਸ੍ਰੀ ਗੁਰੂ ਰਾਮਦਾਸ ਦੀ ਵਸਾਈ ਹੋਈ ਨਗਰੀ, ਜਿੱਥੇ ਕਿ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਨੇ ਅਲੱਗ-ਅਲੱਗ ਕਿਰਤੀਆਂ ਨੂੰ ਕੰਮ ਦਿੱਤਾ। ਸੋ ਕੰਮ ਕਰਕੇ ਵੀ ਇਹ ਨਗਰੀ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਨੇ ਵਸਾਈ ਸੀ। ਸੋ ਵੱਖ-ਵੱਖ ਲੋਕ ਜਿਹੜੇ ਵੀ ਇੱਥੇ ਭਾਵੇਂ ਬਾਹਰੋਂ ਆਉਣ, ਭਾਵੇਂ ਇੱਥੇ ਲੋਕ ਆਪਣੀ ਕਿਰਤ ਕਰਕੇ ਆਪਣੇ ਘਰ ਦਾ ਗੁਜ਼ਾਰਾ ਕਰਦੇ ਨੇ। ਸੋ ਇਸ ਸਮੇਂ ਅਸੀਂ ਮੌਜੂਦ ਹਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਬਾਹਰ ਗਲਿਆਰੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਅਤੇ ਇਸ ਗਲਿਆਰੇ ਦੇ ਵਿੱਚ ਵੱਖ-ਵੱਖ ਤੁਹਾਨੂੰ ਮਾਰਕੀਟ ਵਿੱਚ ਦੁਕਾਨਾਂ ਵੀ ਦਿਖਣਗੀਆਂ, ਕੁਝ ਖਾਣ ਪੀਣ ਦੀਆਂ ਰੇਹੜੀਆਂ ਵੀ ਦਿਖਣਗੀਆਂ। ਸੋ ਇਸ ਸਮੇਂ ਇੱਕ ਅਸੀਂ ਕਾਰਟ ਤੇ ਪਹੁੰਚੇ ਹਾਂ ਔਰ ਤਸਵੀਰ ਦੇਖ ਸਕਦੇ ਹੋ ਕਿ ਇੱਕ ਇਹ ਫਰੂਟ ਦੀ ਕਾਰਟ ਹੈ ਔਰ ਜੋ ਕਿ ਇਹ ਬਾਪੂ ਜੀ ਨੇ ਰਣਜੀਤ ਸਿੰਘ ਜੀ ਪਿਛਲੇ ਚਾਲੀ ਸਾਲਾਂ ਤੋਂ ਲਗਾਤਾਰ ਇਸ ਥਾਂ ਤੇ ਹੀ ਇਹ ਕਾਰਟ ਲਗਾਉਂਦੇ ਨੇ। ਸੋ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਜੀ ਵੱਲ ਮੱਥਾ ਟੇਕਣ ਜਾਣਾ ਹੋਵੇ ਗਲਿਆਰਾ ਵਾਲੇ ਪਾਸਿਓਂ, ਆਟਾ ਮੰਡੀ ਚੌਂਕ ਦੇ ਪਾਸਿਓਂ, ਤਾਂ ਇਹ ਰੇਹੜੀ ਸਵੇਰੇ ਲੱਗੀ ਹੁੰਦੀ ਹੈ ਅਤੇ ਜੋ ਲੋਕ ਫਲ ਫਰੂਟ ਖਾਂਦੇ ਨੇ ਉਹ ਸਿਹਤ ਨੂੰ ਸ- ਅ, ਆਪਣੀ ਸਿਹਤ ਬਾਰੇ ਅ, ਚੰਗਾ ਸੋਚਦੇ ਨੇ, ਸੋ ਇਹਨਾਂ ਕੋਲ ਆ ਕੇ ਫਰੂਟ ਚਾਟ ਖਾਂਦੇ ਨੇ। ਸੋ ਬੜੇ ਹੀ ਸਾਫ਼ ਸੁਥਰੇ ਢੰਗ ਨਾਲ ਬਾਪੂ ਜੀ ਪਿਛਲੇ ਚਾਲੀ ਸਾਲਾਂ ਤੋਂ ਕਾਰਟ ਲਗਾ ਰਹੇ ਨੇ। ਸੋ ਲਗਾਤਾਰ ਹੀ ਉਹਨਾਂ ਦੇ ਵੱਲੋਂ ਮਿਹਨਤ ਕੀਤੀ ਜਾ ਰਹੀ ਹੈ। ਸੋ ਤੁਸੀਂ ਦੇਖ ਸਕਦੇ ਹੋ ਕਿ ਬੜੀ ਅਲੱਗ ਤਰੀਕੇ ਨਾਲ ਇਹ ਪਾਈਨਐਪਲ ਜਿਹੜੀ ਕਟਿੰਗ ਕਰਦੇ ਨੇ। ਸੋ ਕਟਿੰਗ ਵੀ ਤੁਹਾਨੂੰ ਦਿਖਾਵਾਂਗੇ ਕਿਸ ਢੰਗ ਨਾਲ ਕਟਿੰਗ ਕੀਤੀ ਜਾਂਦੀ ਹੈ। ਤੁਸੀਂ ਦੇਖ ਸਕਦੇ ਹੋ ਕਿ ਪਾਈਨਐਪਲ ਜਿਹੜੀ ਕਟਿੰਗ ਹੈ ਪਿਛਲੇ ਚਾਲੀ ਸਾਲਾਂ ਤੋਂ ਇੱਕ ਹੀ ਤਰੀਕੇ ਨਾਲ ਕਟਿੰਗ ਕਰਦੇ ਨੇ। ਪਹਿਲਾਂ ਥੋੜੀ ਜਿਹੀ ਗੱਲਬਾਤ ਕਰਦੇ ਹਾਂ ਬਾਪੂ ਜੀ। ਬਾਪੂ ਜੀ, ਕੀ ਨਾਮ ਹੈ ਜੀ?
ਰਣਜੀਤ ਕੁਮਾਰ ਹੈ ਜੀ।
ਕਿੰਨਾ ਸਮਾਂ ਹੋ ਗਿਆ ਇੱਥੇ ਕੰਮ ਕਰਦੇ?
ਮੈਨੂੰ ਚਾਲੀ ਸਾਲ ਹੋ ਗਏ ਜੀ।
ਚਾਲੀ ਸਾਲ ਉੱਥੇ ਮਹਾਰਾਜ ਦੇ ਚਰਨਾਂ 'ਚ ਬੈਠੇ ਹਾਂ ਬਾਹਰ। ਬੜੀ ਮਹਾਰਾਜ ਦੀ ਕਿਰਪਾ ਸੀ, ਸੱਚੇ ਪਾਤਸ਼ਾਹ ਸ਼ੁਕਰਾਨਾ ਕਰਕੇ ਕੰਮ ਕਰੀਦਾ। ਸ਼ੁਕਰਾਨੇ ਨਾਲ ਬੈਠੇ ਸਵੇਰੇ ਆਈਦਾ ਦਸ ਵਜੇ ਤੋਂ ਲੈ ਕੇ ਤੇ ਰਾਤੀ ਨੌ ਸਵਾ ਨੌ ਵਜੇ ਤੱਕ ਇੱਥੇ ਹੀ ਹੁੰਦਾ ਹੈ। ਹਾਂਜੀ।
ਸੋ ਕਦੀ ਮਨ ਚ ਆਇਆ ਨਹੀਂ ਕਿ ਨਹੀਂ ਹੁਣ ਕੋਈ ਅ, ਕੰਮ ਕਮਾਈ ਕਰ ਲਈ, ਕੋਈ ਸ਼ੋਰੂਮ ਪਾ ਲਈਏ, ਕੋਈ ਦੁਕਾਨ ਵੱਡੀ ਕਰ ਲਈਏ?
ਮਹਾਰਾਜ ਗੱਲ ਇਸ ਤਰ੍ਹਾਂ ਹੈਗੀ ਹੈ, ਜੋ ਬਾਬਾ ਜੀ ਨੇ ਜਿੱਥੇ ਰੱਖਣਾ ਉੱਥੇ ਰਹਿਣਾ ਜੀ। ਮਹਾਰਾਜ ਦੇ ਚਰਨਾਂ ਦੇ ਦ- ਕੋਲ ਬੈਠੇ ਬੜੇ ਆਨੰਦ ਲੈ ਰਹੇ ਆ ਜੀ। ਕੋਈ ਕਿਸੇ ਚੀਜ਼ ਦੀ ਭੁੱਖ ਨਹੀਂ, ਜੋ ਮਿਲਦਾ ਮਹਾਰਾਜ ਦਾ ਸ਼ੁਕਰਾਨਾ ਕਰੀਦਾ ਸੱਚੇ ਬਾਦਸ਼ਾਹ ਦਾ।
ਇਹ ਪਾਈਨਐਪਲ ਦੀ ਕ- ਕਿਹੜੀ ਕਟਿੰਗ, ਕਿਹੜਾ ਕਿਹੜਾ ਫਰੂਟ ਤੁਹਾਡੇ ਵੱਲੋਂ ਰੱਖਿਆ ਗਿਆ? ਮੈਂ ਪਾਈਨਐਪਲ ਦੇਖ ਰਿਹਾ, ਹੋਰ ਵੀ ਫਰੂਟ ਪਿਆ ਹੋਇਆ।
ਇਹ ਮਹਾਰਾਜ ਫਰੂਟ ਸਾਰੇ ਹੀ ਹੈਗੇ ਜੇ, ਫਰੂਟ ਚਾਟ ਵੀ ਬਣਾ ਕੇ ਆਏ ਗਿਆ ਦਿਨਾਂ ਦੇ ਵਿੱਚ ਫਰੂਟ ਚਾਟ ਬਣਾਈ ਦੀ ਹੈ ਜੀ। ਫਿਰ ਪਾਈਨਐਪਲ ਵੀ ਹੁੰਦਾ, ਫਰੂਟ ਚਾਟ ਵੀ ਹੁੰਦੀ ਹੈ। ਵਾਹ, ਇਸ ਲਈ ਸਾਰੇ ਫਰੂਟ ਹੈਗੇ ਆ। ਆਪਣਾ ਬਾਹਰ ਦਾ ਹੈਗਾ ਵਾ ਆਲੂ ਬੁਖਾਰਾ, ਅੰਬ ਹੈਗਾ ਜੇ, ਤੇ ਇੱਕ ਆਪਣਾ ਨਾਖ ਆ, ਫਿਰ ਡਰੈਗਨ ਹੈਗਾ ਜੇ, ਸ਼ਰਦਾ ਹੈਗਾ ਜੇ, ਤਰਬੂਜ ਹੈ, ਪਪੀਤਾ ਵਾ, ਕੇਲਾ, ਤੇ ਇਹੋ ਵੈਰਾਈਟੀਆਂ ਹੈਗੀਆਂ ਪੰਜ ਸੱਤ ਜੀ।
ਕਿੰਨੇ ਵਜੇ ਸਵੇਰੇ ਆ ਜਾਂਦੇ ਹੋ? ਕਿੰਨਾ ਕੁ ਰਿਸਪੌਂਸ ਮਿਲਦਾ? ਕਿਉਂਕਿ ਅਮ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸਵੇਰੇ ਸੰਗਤ ਬਹੁਤ ਪਹੁੰਚਦੀ ਹੈ, ਤੁਹਾਡੇ ਕੋਲ ਫਰੂਟ ਖਾਣ ਲਈ ਕਿੰਨੇ ਕੁ ਸੰਗਤ ਪਹੁੰਚਦੀ ਹੈ?
ਠੀਕ ਹੈ, ਦਸ ਸਾਢੇ ਦਸ ਵਜੇ ਜੀ ਮਹਾਰਾਜ ਮੇਰਾ ਕੋਲ ਦਸ ਸਾਢੇ ਦਸ ਵਜੇ ਆ ਜਾਂਦੇ ਲੋਕੀ, ਦਸ ਸਾਢੇ ਦਸ ਖਾਣਾ ਚਾਲੂ ਕਰ ਦਿੰਦੇ ਆ। ਇਸ ਲਈ ਆਈ ਸੇਵਾ ਕਰੀ- ਕੱਟੀ ਕਟਈਆ ਕਰੀਦਾ, ਪਾਈਨਐਪਲ ਛਿੱਲੋ, ਉਹ ਕੱਟੋ, ਸਾਰਾ ਹੀ ਵੈਰਾਈਟੀਆਂ ਕੱਟ ਕਟਾ ਕੇ ਰੱਖੀ ਦੀਆਂ ਸਾਰਾ ਹੀ। ਫੇਰ ਗਾਹਕ ਆਉਂਦਾ ਤੇ ਆਪਾਂ ਦੇਈ ਜਾਂਦੇ ਹਾਂ ਡੱਬੀਆਂ ਬਣਾ ਕੇ। ਛੋਟੀ ਡੱਬੀ ਪੰਜਾਹ ਰੁਪਏ ਦੀ ਹੈਗੀ ਹੈ, ਵੱਡਾ ਡੱਬਾ ਸੌ ਰੁਪਏ ਦਾ।
ਕਦੀ ਕੋਈ ਮੁਸ਼ਕਲ ਤਾਂ ਨਹੀਂ ਆਈ, ਨਹੀਂ ਛੱਡੋ ਅੱਜ ਦੁਕਾਨ ਨਹੀਂ ਲਾਉਂਦੇ, ਰੈਸਟ ਕਰ ਲਈਏ, ਸਰੀਰ ਸਾਥ ਨਹੀਂ ਦੇ ਰਿਹਾ?
ਨਹੀਂ ਮਹਾਰਾਜ, ਸ਼ੁਕਰਾਨਾ ਬੜੇ ਮਹਾਰਾਜ ਦਾ ਜੀ। ਮੇਰੇ ਬ- ਬਿਲਕੁਲ ਐਨ ਰਲੀ ਰਹਿਣਾ ਜੀ। ਸਵੇਰੇ ਜਾਣਾ ਨੌ ਸਵਾ ਨੌ ਵਜੇ ਨਾ, ਦਸ ਸਾਢੇ ਦਸ ਗਿਆਰਾਂ ਵੱਜ ਜਾਂਦੇ ਘਰ। ਸਵੇਰੇ ਪੰਜ ਛੇ ਵਜੇ ਉੱਠ ਕੇ ਫਿਰ ਮੰਡੀ ਜਾਈਦਾ, ਸੌਦਾ ਸੁਦਾ ਲੈ ਕੇ ਫਿਰ ਆਈਦਾ। ਜਿਹੜਾ ਸ਼ੁਕਰਾਨਾ ਮਹਾਰਾਜ ਦਾ।
ਸ਼ੁਕਰਾਨਾ ਕਰਦੇ ਹੋ ਗੁਰੂ ਰਾਮਦਾਸ ਜੀ ਦਾ, ਕਿਉਂਕਿ ਉਹਨਾਂ ਨੇ ਹੀ ਜਿਹੜਾ ਕਿ ਇਸ ਕਿਰਤਾ ਕਿਰਤੀਆਂ ਨੂੰ ਕੰਮ ਦਿੱਤਾ ਸੀ।
ਹਾਂਜੀ ਹਾਂਜੀ, ਉਹਨਾਂ ਦਾ ਹੀ ਮਹਾਰਾਜ ਪੂਰਨ ਪ੍ਰਤਾਪ ਹੈ ਜੀ, ਉਹਨਾਂ ਦਾ ਹੀ ਸਭ ਕੁਝ ਹੈਗਾ ਜੀ, ਮੇਰਾ ਕੁਝ ਨਹੀਂ ਹੈਗਾ। ਮੈਂ ਉਹਨਾਂ ਦੇ ਹੀ ਚਰਨਾਂ ਦੇ ਵਿੱਚ ਬੈਠਾ, ਉਹਨਾਂ ਦਾ ਹੀ ਸਭ ਕੁਝ ਹੈ ਜੀ। ਮੈਂ ਕਦੀ ਐ ਨਹੀਂ ਸੋਚਿਆ ਕਿ ਮੈਨੂੰ ਇੰਨੇ ਪਿਆ ਕੋਈ ਇਸ ਤਰ੍ਹਾਂ ਵੀ ਆਈ ਹੋਵੇ ਤਾਂ ਵੀ ਆਪਾਂ ਕਹਿੰਦੇ ਕੋਈ ਕਹੋ, ਕੋਈ ਗੱਲ ਨਹੀਂ। ਸਤਿਨਾਮ ਵਾਹਿਗੁਰੂ ਜੀ।
ਕਦੀ ਕਿਸੇ ਨੇ ਰੋਕਿਆ ਨਹੀਂ?
ਨਾ ਨਾ ਨਾ, ਮਲਾਇ ਕਿਸੇ ਆਂਦੇ ਰੋਕਣਾ ਕਰਕੇ ਕਿਸੇ ਕਰਦੇ ਆ, ਆਪਾਂ ਫਿਰ ਮਹਾਰਾਜ ਦੀ ਕਿਰਪਾ ਨਾਲ ਸੱਚੇ ਬਾਦਸ਼ਾਹ ਮਿਹਰ ਕਰ ਦਿੰਦੇ ਆ, ਕੋਈ ਗੱਲ ਨਹੀਂ।
ਸੋ ਪਾਈਨਐਪਲ ਦੀ ਜਿਹੜੀ ਕਟਿੰਗ ਤੁਹਾਡੀ ਬੜੀ ਫੇਮਸ ਹੈ, ਉਹ ਕਰਕੇ ਦਿਖਾਇਓ, ਕਿਉਂਕਿ ਅ, ਅਕਸਰ ਹੀ ਲੋਕ ਕਹਿੰਦੇ ਨੇ ਕਿ ਬਾਬਾ ਜੀ ਉੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਬਾਹਰ ਗਲਿਆਰੇ ਦੇ ਬਾਹਰ ਪਾਈਨਐਪਲ ਦੀ ਕਟਿੰਗ ਕਰਦੇ ਨੇ ਔਰ ਸਾਫ ਸੁਥਰਾ ਫਰੂਟ ਦਿੰਦੇ ਨੇ। ਤੁਸੀਂ ਦੇਖ ਸਕਦੇ ਹੋ ਕਿ ਇਸ ਸਮੇਂ ਪਾਈਨਐਪਲ ਦੀ ਜਿਹੜੀ ਕਿ ਕਟਿੰਗ ਬਾਬਾ ਜੀ ਵੱਲੋਂ ਕੀਤੀ ਜਾ ਰਹੀ ਹੈ ਔਰ ਬੜੇ ਹੀ ਤਰੀਕੇ ਨਾਲ ਕਟਿੰਗ ਕਰਦੇ ਨੇ ਔਰ ਸਹਿਜ ਸੁਭਾਅ ਨਿਮਰਤਾ ਦੇ ਨਾਲ, ਕਿਉਂਕਿ ਸਾਫ ਸੁਥਰਾ ਖਾਣਾ, ਸਾਫ ਸੁਥਰਾ ਫਰੂਟ ਚਾਟ ਅਤੇ ਇਸੇ ਤਰ੍ਹਾਂ ਹੀ ਅਲੱਗ-ਅਲੱਗ ਫਰੂਟ ਜਿਹੜੀ ਕਟਿੰਗ ਹੈ, ਇਹਨਾਂ ਕੋਲ ਵਿਦੇਸ਼ਾਂ ਤੋਂ ਜਿਹੜਾ ਫਰੂਟ ਹੈ ਉਹ ਵੀ ਹੈਗਾ ਔਰ ਅਲੱਗ-ਅਲੱਗ ਤਰ੍ਹਾਂ ਦੇ ਫਰੂਟ ਨੇ ਔਰ ਲੋਕ ਖਾਸ ਜਿਹੜੇ ਕਿ ਆਪਣੀ ਸਿਹਤ ਦਾ ਖਿਆਲ ਰੱਖਦੇ ਨੇ, ਉਹ ਇਹਨਾਂ ਕੋਲ ਆ ਕੇ ਫਰੂਟ ਜ਼ਰੂਰ ਖਾ ਕੇ ਜਾਂਦੇ ਨੇ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਦੋਂ ਵੀ ਕੋਈ ਸੰਗਤ ਆਉਂਦੀ ਹੈ ਤਾਂ ਜਿਹੜਾ ਗਲਿਆਰਾ ਬਣਿਆ ਹੋਇਆ ਬਾਜ਼ਾਰ ਵਾਲੇ ਪਾਸੇ, ਇੱਕ ਪਾਸੇ ਪਾਪੜਾਂ ਵਾਲਾ ਬਾਜ਼ਾਰ, ਦੂਜੇ ਪਾਸੇ ਆਟਾ ਮੰਡੀ ਵਾਲਾ ਬਾਜ਼ਾਰ, ਉਸ ਦੇ ਵਿਚਕਾਰ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਨਤਮਸਤਕ ਹੋਣ ਜਾਈਦਾ ਹੈ ਤਾਂ ਬਾਹਰ ਹੀ ਗਲਿਆਰੇ ਦੇ ਬਿਲਕੁਲ ਇਹ ਬਾਬਾ ਜੀ ਵੱਲੋਂ ਇੱਕ ਕਾਟ ਲਗਾਈ ਹੋਈ ਹੈ ਔਰ ਜਿੱਥੇ ਕਿ ਫਰੂਟ ਦੇ ਵੱਖ-ਵੱਖ ਤਰ੍ਹਾਂ ਦੇ ਫਰੂਟ ਰੱਖੇ ਹੋਏ ਨੇ ਔਰ ਉਸ ਨੂੰ ਫਰੂਟ ਚਾਟ ਨੂੰ ਲੋਕ ਬੜਾ ਪਸੰਦ ਕਰਦੇ ਨੇ ਔਰ ਬੜੀ ਦੂਰੋਂ ਦੂਰੋਂ ਲੋਕ ਇੱਥੇ ਖਾਣ ਵਾਸਤੇ ਵੀ ਆਉਂਦੇ ਨੇ। ਸੋ ਪਾਈਨਐਪਲ ਜਿਹੜਾ ਕਿ ਇਹਨਾਂ ਦਾ ਕਾਫੀ ਫੇਮਸ ਹੈ। ਪਾਈਨਐਪਲ ਦੀ ਕਟਿੰਗ ਤੁਸੀਂ ਦੇਖ ਸਕਦੇ ਹੋ ਕਿ ਬੜੇ ਹੀ ਪਿਆਰ ਨਾਲ ਤਰੀਕੇ ਨਾਲ ਇਹ ਕਰਦੇ ਨੇ ਔਰ ਹਰ ਰੋਜ਼ ਹਜ਼ਾਰਾਂ ਦੀ ਗਿਣਤੀ ਵਿੱਚ ਇਹਨਾਂ ਕੋਲ ਆ ਕੇ ਲੋਕ ਫਰੂਟ ਚਾਟ ਖਾ ਕੇ ਜਾਂਦੇ ਨੇ। ਸੋ ਬਾਬਾ ਜੀ ਪਿਛਲੇ ਚਾਲੀ ਸਾਲਾਂ ਤੋਂ ਲਗਾਤਾਰ ਹੀ ਇੱਥੇ ਫਰੂਟ ਚਾਟ ਦੀ ਰੇਹੜੀ ਲਗਾਉਂਦੇ ਨੇ। ਸੋ ਸਭ ਤੋਂ ਵੱਡੀ ਗੱਲ ਕਿ ਜਿਸ ਵੀ ਰੰਗ ਵਿੱਚ ਗੁਰੂ ਮਹਾਰਾਜ ਰੱਖਿਆ, ਉਸੇ ਵਿੱਚ ਸ਼ੁਕਰਗੁਜ਼ਾਰ ਕਰਦੇ ਨੇ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦਾ ਸ਼ੁਕਰਾਨਾ ਕਰਦੇ ਨੇ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਸਭ ਕੁਝ ਉਹਨਾਂ ਦੀ ਹੀ ਬਰਕਤਾਂ ਨੇ, ਗੁਰੂ ਜੀ ਮਿਹਰ ਕਰਦੇ ਨੇ ਔਰ ਜਿਹੜਾ ਵੀ ਇਸ ਨਗਰੀ 'ਚ ਕੰਮ ਕਰਦਾ ਕੋਈ ਵੀ ਆ ਕੇ ਤਾਂ ਗੁਰੂ ਰਾਮਦਾਸ ਜੀ ਆਪ ਉਹਨਾਂ ਤੇ ਸਹਾਈ ਹੁੰਦੇ ਨੇ, ਉਹਨਾਂ ਦੇ ਕਾਰਜਾਂ ਵਿੱਚ ਸਹਾਈ ਹੁੰਦੇ ਨੇ। ਸੋ ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਕਿ ਫਰੂਟ ਜਿਹੜਾ ਕਿ ਪਾਈਨਐਪਲ ਦੀ ਕਟਿੰਗ ਹੋ ਰਹੀ ਹੈ ਔਰ ਬੜੇ ਹੀ ਸੋਹਣੇ ਤਰੀਕੇ ਨਾਲ, ਸਾਫ਼ ਸੁਥਰੇ ਢੰਗ ਨਾਲ ਇਹ ਕਟਿੰਗ ਹੋ ਰਹੀ ਹੈ ਔਰ ਬਾਬਾ ਜੀ ਲਗਾਤਾਰ ਹੀ ਇਹਨਾਂ ਕੋਲ ਦੇਖਿਆ ਜਾਵੇ ਤਾਂ ਕਾਫੀ ਜਿਹੜੀ ਕਿ ਕਈ ਵਾਰੀ ਭੀੜ ਵੀ ਹੁੰਦੀ ਹੈ, ਕਿਉਂਕਿ ਲੋਕ ਸਪੈਸ਼ਲ ਪਾਈਨ ਫਰੂਟ ਖਾਣ ਵਾਸਤੇ ਇਹਨਾਂ ਕੋਲ ਆਉਂਦੇ ਨੇ ਔਰ ਬੜੇ ਹੀ ਸੋਹਣੇ ਤਰੀਕੇ ਨਾਲ ਦੇਖੋ ਸਾਫ਼ ਸੁਥਰੇ ਢੰਗ ਨਾਲ ਪਾਈਨਐਪਲ ਦੀ ਕਟਿੰਗ ਕੀਤੀ ਜਾ ਰਹੀ ਹੈ। ਬਾਬਾ ਜੀ, ਮਤਲਬ ਕਦੀ ਇਹ ਨਹੀਂ ਕੀਤਾ ਵੀ ਕਾਹਲੀ ਹੋਵੇ ਵੀ ਨਹੀਂ ਯਾਰ ਛੇਤੀ ਕੱਟ ਕੇ ਫਰੂਟ ਚਾਹੀਏ?
ਇਹ ਬਾਬਾ ਜੀ ਯਾਰ ਸਾਰਿਆਂ ਨੂੰ ਪਤਾ ਹੈਗਾ ਵਾ, ਉਹਨਾਂ ਨੇ ਕੱਟ ਕੇ ਡੱਬੇ ਵਿੱਚ ਪਾ ਕੇ ਰੱਖਿਆ ਹੁੰਦਾ। ਆਪਣੇ ਆਪ ਆਉਂਦੇ ਆ, ਬਾਬਾ ਜੀ ਦੇ ਦਿਓ ਜੀ, ਲਓ ਜੀ। ਐ ਨਹੀਂ ਗਾ ਕਿ ਕਿਸੇ ਨੂੰ ਤੰਗ ਕਰਨਾ। ਜੇ ਨਾ ਹੋਵੇ ਤੇ ਫਿਰ ਕਹੀਦਾ ਦਸ ਮਿੰਟ ਲੱਗਣੇ ਜੇ, ਫੇਰ ਤੁਹਾਨੂੰ ਮਿਲੇਗਾ।
ਮਤਲਬ ਹਰ ਇੱਕ ਨੂੰ ਫਰੈਸ਼ ਫਰੂਟ ਹੀ ਮਿਲਦਾ ਹੈ, ਵੀ ਤਾਜ਼ਾ ਫਰੂਟ ਜਿਹੜਾ ਕੱਟ ਕੇ ਦਿੱਤਾ ਜਾਂਦਾ, ਕਿਉਂਕਿ ਆਮ ਜਿੱਥੇ ਸ਼ੋਰੂਮਾਂ ਦੀ ਗੱਲ ਕਰੀ ਜਾਂ ਹੋਰ ਪਾਸੇ ਜੇ ਗੱਲ ਕਰੀ ਤਾਂ ਫਰੂਟ ਕੱਟ ਕੇ ਜਿਹੜਾ ਕਿ ਰੱਖਿਆ ਹੁੰਦਾ।
ਹਾਂਜੀ, ਤਾਜ਼ਾ ਤਾਜ਼ਾ ਜੀ, ਤਾਜ਼ਾ। ਹਾਂਜੀ ਹਾਂਜੀ, ਇਹ ਆਪਾਂ ਤਾਜ਼ਾ ਕੱਟਣਾ ਜੀ, ਤਾਜ਼ਾ ਖਵਾਉਣਾ ਹੈ।
ਅੱਛਾ ਜੀ।
ਹਾਂਜੀ, ਵਧੀਆ ਚੀਜ਼ ਐ ਨਹੀਂ ਗਾ ਕਿ ਕਿਸੇ ਦੇ ਮੂੰਹ ਦੇ ਵਿੱਚ ਛਿਲਕਾ ਵੀ ਆ ਸਕਦਾ ਜੀ। ਇਹ ਪਾਈਨਐਪਲ ਦਾ ਇੰਨੀ ਮੇਰੀ ਕਟਿੰਗ ਦੀ ਸਫਾਈ ਹੁੰਦੀ ਹੈ। ਇਹਨੂੰ ਐ ਬਣਾ ਕੇ ਵਧੀਆ ਗਾਹਕ ਖੁਸ਼ ਹੋ ਜਾਂਦਾ। ਫਿਰ ਆਉਂਦੇ ਆ ਮਤਲਬ ਆਪਣੇ ਆਪ ਤੁਰੇ ਆਉਂਦੇ ਜੀ। ਅਸੀਂ ਕਿਸੇ ਨੂੰ ਕਦੀ ਐ ਨਹੀਂ ਕਿਹਾ ਕਿ ਤੁਸੀਂ ਦੋ ਲੈ ਲਓ, ਤਿੰਨ ਲੈ ਲਓ। ਜੋ ਮਹਾਰਾਜ ਦੀ ਸ਼ੁਕਰਾਨਾ ਨਾਲ ਕਰੋ, ਜੋ ਕਹਿੰਦੇ ਉਹੀ ਕਰੀਦਾ, ਲੈ ਜਾਂਦੇ ਸਭ। ਬਾਬੇ ਦੀ ਕਿਰਪਾ ਵਾ, ਰੋਟੀ ਪਾਣੀ ਮੇਰਾ ਵੀ ਚੱਲਿਆ, ਸੱਚੇ ਬਾਦਸ਼ਾਹ ਨਾਲ ਮੇਰਾ ਵੀ ਤੋਰਿਆ ਵਾ ਤੇ ਮੈਂ ਬਸ ਬੈਠਾ ਰਹਿੰਦਾ ਇੱਥੇ।
ਮਤਲਬ ਸਿਹਤ ਨਾਲ ਕੋਈ ਖਿਲਵਾੜ ਨਹੀਂ।
ਕੋਈ ਗੱਲ ਨਹੀਂ ਜੀ, ਉਹਨਾਂ ਦੀ ਕਿਰਪਾ ਹੈਗੀ ਆ ਜੀ ਮੇਰੇ ਤੇ।
ਉਹਨਾਂ ਦਾ ਸ਼ੁਕਰਾਨਾ ਕਰੀਏ ਇਹਦਾ ਬਸ, ਹੋਰ ਕੁਝ ਨਹੀਂ।
ਕਿੰਨੇ ਸਾਲ ਤੋਂ ਤੁਸੀਂ ਕਿਹਾ ਸੀ?
ਮੈਂ ਆ ਕੇ ਚਾਲੀ ਸਾਲ ਹੋ ਹੀ ਗਏ ਜੀ ਮੈਨੂੰ।
ਤੇ ਚੁਰਾਸੀ ਫਿਰ ਵੇਖੀ ਹੋਣੀ ਹੈ।
ਹਾਂਜੀ ਹਾਂਜੀ ਹਾਂਜੀ।
ਕੀ ਮਾਹੌਲ ਸੀ ਉਦੋਂ ਫਿਰ ਉਦੋਂ ਦੁਕਾਨ?
ਮਾਹੌਲ ਬਾਬਾ ਜੀ ਫਿਰ ਤੁਹਾਨੂੰ ਪਤਾ ਹੀ ਆ, ਫਿਰ ਦੌੜਾਂ ਭੱਜਾਂ ਲੱਗ ਗਈਆਂ। ਉਹ ਇੱਧਰੋਂ ਦੌੜ ਗਏ, ਉੱਧਰੋਂ ਦੌੜਾ ਸੀ, ਆਪਣੇ ਘਰਾਂ ਨੂੰ ਫਿਰ ਭੱਜਣ ਲੱਗੇ। ਫਿਰ ਵੀ ਬਾਬਾ ਜੀ ਨੇ ਸਾਨੂੰ ਕੋਈ ਸੱਟ ਪੇਟ ਨਹੀਂ, ਕੋਈ ਗੱਲ ਨਹੀਂ, ਬਾਤ ਨਹੀਂ, ਅਸੀਂ ਬੜੇ ਅਰਮਾਨ ਨਾਲ ਚਲੇ ਗਏ ਘਰ ਨੂੰ।
ਉਦੋਂ ਵੀ ਫਰੂਟ ਦਾ ਹੀ ਕੰਮ ਸੀ ਇਹੀ ਜਗ੍ਹਾ ਤੇ ਸੀ?
ਹਾਂਜੀ ਹਾਂਜੀ, ਇਹੋ ਹੀ।
ਲਗਾਤਾਰ ਪਿਛਲੇ ਚਾਲੀ ਸਾਲਾਂ ਤੋਂ ਇੱਥੇ ਇੱਕੋ ਜਗ੍ਹਾ ਤੇ।
ਹਾਂ, ਮੈਂ ਇੱਥੇ ਹੀ ਆ ਜੀ, ਇੱਥੇ ਬਸ ਕੋਲ ਚੱਪਣੀ ਆਵੇ ਤੇ ਫਿਰ ਭਾਈ ਸਾਲੋ ਚੱਲ ਜੀਦਾ ਜੀ।
ਹੂੰ
ਉੱਥੇ ਐਤਵਾਰ ਦੇ ਐਤਵਾਰ ਉੱਥੇ ਹੁੰਦਾ ਵਾ।
ਅੱਛਾ ਜੀ।
ਤੇ ਬਾਕੀ ਲੋਹਗੜ੍ਹ ਸਾਹਿਬ ਆਪਣਾ ਘਰ ਆ ਉੱਥੇ, ਉੱਥੇ ਲਾਈ ਦੀ ਸੀ ਪਹਿਲੇ ਰੇਹੜੀ। ਉਸ ਤੋਂ ਬਾਅਦ ਫਿਰ ਇਹ ਫਰੂਟ ਦਾ ਕੰਮ ਇੱਥੇ ਆ ਕੇ ਕੀਤਾ ਜੀ।
ਜੀ ਜੀ
ਉੱਥੇ ਸਬਜ਼ੀ ਭਾਜੀ ਦਾ ਹੀ ਕੰਮ ਕਰਦੇ ਹਾਂ ਅਸੀਂ।
ਬਿਲਕੁਲ। ਸੋ ਬੜੇ ਹੀ ਸੋਹਣੇ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਪਾਈਨਐਪਲ ਜਿਹੜੀ ਕਿ ਕਟਿੰਗ ਕੀਤੀ ਜਾ ਰਹੀ ਹੈ ਔਰ ਬੜੇ ਭਾਵੇਂ ਸਮਾਂ ਜ਼ਿਆਦਾ ਲੱਗ ਜਾਵੇ, ਪਰ ਜਿਹੜਾ ਗਾਹਕ ਨੂੰ ਹੈ ਉਹ ਸਾਫ਼ ਸੁਥਰਾ ਫਰੂਟ ਦਿੱਤਾ ਜਾਂਦਾ ਹੈ, ਤਾਜ਼ਾ ਕੱਟ ਕੇ ਦਿੱਤਾ ਜਾਂਦਾ ਹੈ। ਸੋ ਬਾਬਾ ਜੀ ਪਿਛਲੇ ਚਾਲੀ ਸਾਲਾਂ ਤੋਂ ਲਗਾਤਾਰ ਹੀ ਇਸ ਥਾਂ ਤੇ ਫਰੂਟ ਦੀ ਜਿਹੜੀ ਕਾਰਟ ਲਗਾ ਕੇ ਬੈਠੇ ਹੋਏ ਨੇ ਔਰ ਆਪਣਾ ਕੰਮਕਾਰ, ਆਪਣੇ ਘਰ ਦਾ ਪਰਿਵਾਰ ਦਾ ਗੁਜ਼ਾਰਾ ਇੱਥੋਂ ਫਰੂਟ ਤੋਂ ਹੀ ਚਲਾਉਂਦੇ ਨੇ। ਔਰ ਲਗਾਤਾਰ ਹੀ ਲੋਕ ਜਿਹੜੇ ਕਾਫੀ ਇੱਥੇ ਆਉਂਦੇ ਨੇ ਔਰ ਵੀਡੀਓਜ਼ ਬਣਾ ਕੇ ਜਾਂਦੇ ਨੇ, ਕਿਉਂਕਿ ਬਾਬਾ ਜੀ ਫਰੈਸ਼ ਫਰੂਟ ਮੌਕੇ ਤੇ ਹੀ ਕੱਟ ਕੇ ਲੋਕਾਂ ਨੂੰ ਪਰੋਸਦੇ ਨੇ, ਦਿੰਦੇ ਨੇ। ਸੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਬਾਹਰ ਗਲਿਆਰੇ ਦੇ ਬਾਹਰ ਬਿਲਕੁਲ ਇਹ ਕਾਰਟ ਲੱਗਦੀ ਹੈ ਔਰ ਹਰ ਰੋਜ਼ ਤਕਰੀਬਨ ਸਵੇਰੇ ਅੱਠ ਕੁ ਵਜੇ ਤਕਰੀਬਨ ਆਏ, ਸੱਤ ਕੁ ਵਜੇ ਆ ਜਾਂਦੇ ਨੇ ਔਰ ਦਸ, ਗਿਆਰਾਂ, ਬਾਰਾਂ ਵਜੇ ਤੱਕ ਰਹਿੰਦੇ ਨੇ। ਉਸ ਤੋਂ ਬਾਅਦ ਐਤਵਾਰ ਨੂੰ ਭਾਈ ਸ਼ਾਲੋ ਜੀ ਉੱਥੇ ਬਾਹਰ ਕਾਰਟ ਲਗਾਉਂਦੇ ਨੇ ਔਰ ਲਗਾਤਾਰ ਹੀ ਇੱਥੇ ਇਹਨਾਂ ਦੇ ਵੱਲੋਂ ਪਿਛਲੇ ਚਾਲੀ ਸਾਲਾਂ ਤੋਂ ਫਰੂਟ ਕਾਰਟ ਲਗਾਈ ਔਰ ਚੁਰਾਸੀ ਵੀ ਵੇਲੇ ਵੀ ਇਹ ਖੁਦ ਇੱਥੇ ਮੌਕੇ ਤੇ ਮੌਜੂਦ ਸੀ। ਇਹਨਾਂ ਦਾ ਕਹਿਣਾ ਹੈ ਕਿ ਉਸ ਸਮੇਂ ਵੀ ਇਹ ਇਹ ਫਰੂਟ ਦਾ ਹੀ ਕੰਮ ਕਰਦੇ ਸੀ। ਇਹਨਾਂ ਨੇ ਚੁਰਾਸੀ ਵੀ ਦਾ ਹਾਲ ਵੀ ਅੱਖੀਂ ਸਾਰਾ ਵੇਖਿਆ। ਸੋ ਲਗਾਤਾਰ ਹੀ ਇੱਕੋ ਜਗ੍ਹਾ ਤੇ ਇਹਨਾਂ ਦੇ ਵੱਲੋਂ ਫਰੂਟ ਦੀ ਕਾਰਟ ਲਗਾਈ ਜਾ ਰਹੀ ਹੈ ਔਰ ਬੜੇ ਤੁਸੀਂ ਦੇਖ ਸਕਦੇ ਹੋ ਬੜੇ ਸੋਹਣੇ ਤਰੀਕੇ ਨਾਲ ਇਹਨਾਂ ਦੇ ਵੱਲੋਂ ਪਾਈਨਐਪਲ ਦੀ ਜਿਹੜੀ ਕਿ ਕਟਿੰਗ ਕੀਤੀ ਗਈ ਹੈ ਔਰ ਗਾਹਕ ਦਾ ਮਨ ਕਟਿੰਗ ਦੇਖ ਕੇ ਹੀ ਖੁਸ਼ ਹੋ ਜਾਂਦਾ ਹੈ, ਕਿਉਂਕਿ ਇੱਕ ਤਾਂ ਤਾਜ਼ਾ ਫਰੈਸ਼ ਫਰੂਟ ਮਿਲਦਾ ਔਰ ਦੂਜਾ ਇਹਦੀ ਜਿਹੜੀ ਕਟਿੰਗ ਹੈ ਸਾਫ਼ ਸੁਥਰੇ ਢੰਗ ਨਾਲ ਔਰ ਬੜੀ ਹੀ ਨਿਮਰਤਾ ਨਾਲ ਕੀਤੀ ਜਾ ਰਹੀ ਹੈ। ਬਹੁਤ ਹੀ ਸਫਾਈ ਦੇ ਨਾਲ ਦੇਖੋ ਤੁਸੀਂ ਦੇਖ ਸਕਦੇ ਹੋ ਕਿ ਕਟਿੰਗ ਕੀਤੀ ਜਾ ਰਹੀ ਹੈ ਪਾਈਨਐਪਲ ਦੀ। ਇਸ ਤਰ੍ਹਾਂ ਦੀ ਕਟਿੰਗ ਸ਼ਾਇਦ ਤੁਸੀਂ ਕਿਤੇ ਵੀ ਨਹੀਂ ਵੇਖੀ ਹੋਣੀ। ਔਰ ਪਿਛਲੇ ਚਾਲੀ ਸਾਲਾਂ ਤੋਂ ਬਾਬਾ ਰਣਜੀਤ ਸਿੰਘ ਜਿਹੜੇ ਕਿ ਲਗਾਤਾਰ ਹੀ ਇੱਥੇ ਫਰੂਟ ਚਾਟ ਦੀ ਰੇਹੜੀ ਲਗਾ ਰਹੇ ਨੇ ਸਾਫ਼ ਸੁਥਰੇ ਢੰਗ ਨਾਲ। ਔਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਗਲਿਆਰੇ ਦੀਆਂ ਤਸਵੀਰਾਂ ਨੇ ਜੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਜਿੱਥੇ ਜੋ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਬਾਹਰ ਇਹ ਗਲਿਆਰਾ ਹੈ। ਸੋ ਲਗਾਤਾਰ ਹੀ ਚਾਲੀ ਸਾਲਾਂ ਤੋਂ ਇਹਨਾਂ ਦੇ ਵੱਲੋਂ ਇਹ ਫਰੂਟ ਦੀ ਕਾਰਟ ਇੱਥੇ ਲਗਾਈ ਗਈ ਹੈ। ਔਰ ਬਾਬਾ ਜੀ ਕੀ ਕਹਿਣਾ ਚਾਹੋਗੇ ਲੋਕਾਂ ਨੂੰ ਜਿਹੜੇ ਲੋਕ ਤੁਹਾਡੀ ਵੀਡੀਓ ਨੂੰ ਵੇਖਦੇ?
ਦੇਖੋ ਮਹਾਰਾਜ ਜੀ, ਕਹਿਣਾ ਅਸੀਂ ਕੀ ਆ ਜੀ, ਦੇਖੋ ਮਹਾਰਾਜ ਦਾ ਸ਼ੁਕਰਾਨਾ, ਸੱਚੇ ਬਾਦਸ਼ਾਹ ਜੇ ਦੇਣਗੇ ਸੱਤ ਵਜੇ ਨਾ, ਨਾ ਦੇਣਗੇ ਤਾਂ ਵੀ ਕੋਈ ਪਰਵਾਹ ਨਹੀਂ ਜੀ। ਉਹਨਾਂ ਦੇ ਚਰਨਾਂ ਦੇ ਦਾਸ, ਸਾਨੂੰ ਕੋਈ ਕਿਸੇ ਚੀਜ਼ ਦੀ ਹੈ ਨਹੀਂ ਜੀ ਕਿ ਬੰਦਾ ਕਹਿੰਦਾ ਮੈਨੂੰ ਬੜੀ ਭੁੱਖ ਹੈ, ਪਰ ਆਊਗਾ ਇਹ ਪੈਸੇ ਇਕੱਠੇ ਕਰ ਲਈਏ। ਨਹੀਂ, ਸਾਨੂੰ ਆਪਣੀ ਰੋਟੀ ਰੋਜੀ ਮਿਲਦੀ, ਬੜੀ ਵਧੀਆ ਰੋਟੀ ਖਾਂਦੇ ਪਏ ਆ। ਇਹੋ ਹੀ ਮਹਾਰਾਜ ਕੋਲ ਮੰਗੇ ਆ ਕਿ ਸਾਨੂੰ ਸਰੀਰ ਸਰੀਰ ਵਾਸਤੇ ਸੁੱਖ ਸ਼ਾਂਤੀ ਦੇਵੀਂ, ਕਿ ਬਾਕੀ ਜਿਹੜੇ ਚੰਗੇ ਰਹੀਏ ਅਸੀਂ, ਕਿ ਕੰਮ ਕਰਦੇ ਰਹੀਏ, ਬਸ ਮਿਹਨਤ ਕਰਕੇ ਖਾਈਏ।
ਬਸ ਇਹੋ ਹੀ ਸ਼ੁਕਰਾਨਾ ਮੰਗਦੇ, ਹੋਰ ਕੁਛ ਨਹੀਂ ਜੀ। ਪੈਸਾ ਧੇਲਾ ਮਹਾਰਾਜ ਕੋ ਕੁਛ ਨਹੀਂ, ਅਸੀਂ ਉਹਨਾਂ ਦਾ ਹੀ ਦਿੱਤਾ ਸਭ ਕੁਛ ਹੈਗਾ। ਉਹੀ ਦਿੰਦੇ ਆ ਰਾਤੀ ਰੋਟੀ ਪਾਣੀ ਸਭ ਉਹਨਾਂ ਦਾ ਹੀ ਮਿਲਦਾ, ਸਭ ਖਾਂਦੇ ਆ ਬੜੇ ਵਧੀਆ ਤਰੀਕੇ ਨਾਲ, ਜਾਂਦੇ ਆ ਟਾਈਮ ਨਾਲ, ਸਵਾ ਦਿੰਦੇ ਆ ਟਾਈਮ ਨਾਲ, ਉੱਠ ਪੈਂਦੇ ਆ। ਮਹਾਰਾਜ ਸ਼ੁਕਰਾਨਾ ਜੀ ਉਹਨਾਂ ਦਾ, ਬਸ ਉਹਨਾਂ ਦੀ।
ਸੋ ਹਰ ਗੱਲ ਨਾਲ ਗੁਰੂ ਰਾਮਦਾਸ ਦੇ ਸ਼ੁਕਰਾਨਾ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੇ ਕੀਤੇ ਨੇ ਕਾਰਟ ਦੀਆਂ, ਔਰ ਬਾਬਾ ਜੀ ਬਾਬਾ ਰਣਜੀਤ ਸਿੰਘ ਜੀ ਲਗਾਤਾਰ ਹੀ ਮਿਹਨਤ ਕਰ ਰਹੇ ਨੇ। ਪਿਛਲੇ ਚਾਲੀ ਸਾਲਾਂ ਤੋਂ ਕਾਰਟ ਲਗਾਈ ਹੋਈ ਹੈ ਫਰੂਟ ਦੀ, ਔਰ ਤਾਜ਼ਾ ਫਰੂਟ ਕੱਟ ਕੇ ਦਿੰਦੇ ਨੇ, ਔਰ ਪਾਈਨਐਪਲ ਦੀ ਕਟਿੰਗ ਤਾਂ ਵੇਖਣ ਯੋਗ ਹੀ ਹੁੰਦੀ ਹੈ। ਦੂਰੋਂ ਦੂਰੋਂ ਲੋਕ ਸਪੈਸ਼ਲ ਪਾਈਨਐਪਲ ਦੀ ਕਟਿੰਗ ਵੇਖਣ ਵਾਸਤੇ ਆਉਂਦੇ ਨੇ ਤੇ ਤਾਜ਼ਾ ਫਰੂਟ, ਫਰੈਸ਼ ਫਰੂਟ ਖਾਣ ਲਈ ਆਉਂਦੇ ਨੇ। ਸੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਬਾਹਰ ਗਲਿਆਰੇ ਦੇ ਨਾਲ ਜਦੋਂ ਆਟਾ ਮੰਡੀ ਜਾਂ ਪਾਪੜਾਂ ਵਾਲੇ ਬਾਜ਼ਾਰ ਨੂੰ ਜਾਣਾ ਤਾਂ ਰਸਤੇ ਦੇ ਵਿੱਚ ਇਹਨਾਂ ਦੇ ਵੱਲੋਂ ਕਾਰਟ ਸਵੇਰੇ ਹੀ ਲਗਾਈ ਜਾਂਦੀ ਹੈ। ਐਤਵਾਰ ਨੂੰ ਭਾਈ ਸ਼ਾਲੋ ਜੀ ਦੇ ਵਿਖੇ ਕਾਰਟ ਲਗਾਈ ਜਾਂਦੀ ਹੈ। ਸੋ ਪਿਛਲੇ ਚਾਲੀ ਸਾਲਾਂ ਤੋਂ ਲਗਾਤਾਰ ਇਹ ਫਰੂਟ ਦੀ ਕਾਰਟ ਲਗਾ ਰਹੇ ਨੇ, ਔਰ ਸਭ ਤੋਂ ਵੱਡੀ ਗੱਲ ਕਿ ਭਾਵੇਂ ਦੁਕਾਨ ਤੇ ਕੋਈ ਆਵੇ ਜਾਂ ਨਾ ਆਵੇ, ਉਸ ਪਰਮਾਤਮਾ ਦੀ ਰਜ਼ਾ ਵਿੱਚ ਰਹਿਣਾ, ਉਸ ਦੇ ਰੰਗ ਵਿੱਚ ਰਹਿਣਾ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਦਾ ਸ਼ੁਕਰਾਨਾ ਹਰ ਸਮੇਂ ਕਰਦੇ ਰਹਿੰਦੇ ਨੇ। ਇਹਨਾਂ ਦਾ ਕਹਿਣਾ ਹੈ ਕਿ ਜੋ ਵੀ ਚੰਗਾ ਹੋਵੇ, ਮਾੜਾ ਹੋਵੇ, ਸਭ ਉਸ ਦੀ ਰਜ਼ਾ ਹੈ। ਸੋ ਹਰ ਗੱਲ ਨਾਲ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਦਾ ਸ਼ੁਕਰਾਨਾ ਕਰਦੇ ਨੇ। ਔਰ ਇਹ ਕਾਰਟ ਤੁਸੀਂ ਜਦੋਂ ਵੀ ਆਓ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤਾਂ ਬਾਹਰ ਗਲਿਆਰੇ ਦੇ ਬਾਹਰ ਇੱਥੇ ਜ਼ਰੂਰ ਪਹੁੰਚੋ ਔਰ ਤਾਜ਼ਾ ਫਰੂਟ ਜ਼ਰੂਰ ਖਾ ਕੇ ਜਾਓ ਇਹਨਾਂ ਕੋਲ। ਔਰ ਇਹਨਾਂ ਜਿਹੜੀ ਪਾਈਨਐਪਲ ਦੀ ਕਟਿੰਗ ਹੈ ਉਹ ਵੇਖਣ ਯੋਗ ਹੈ। ਤੁਸੀਂ ਵੀ ਆਪਣੀ ਅੱਖੀ ਦੇਖ ਕੇ ਪਾਈਨਐਪਲ ਦੀ ਕਟਿੰਗ ਵੇਖ ਕੇ ਤੁਹਾਡਾ ਆਪਣਾ ਹੀ ਮਨ ਕਰੇਗਾ ਪਾਈਨਐਪਲ ਖਾਣ ਨੂੰ। ਸੋ ਇਹਨਾਂ ਕੋਲ ਆ ਕੇ ਤਾਜ਼ਾ ਫਰੈਸ਼ ਫਰੂਟ ਜ਼ਰੂਰ ਖਾ ਕੇ ਜਾਓ। The city headline ਤੋਂ ਗੁਰਪ੍ਰੀਤ ਸਿੰਘ, ਸ੍ਰੀ ਅੰਮ੍ਰਿਤਸਰ ਸਾਹਿਬ।